ਭਾਵੇਂ Punjab ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਦਲ ਕੇ ਕਾਂਗਰਸ ਦੀ ਸਰਕਾਰ ਆ ਚੁੱਕੀ ਹੈ, ਪਰ ਫਿਰ ਵੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰਖੜਾ ਅਜੇ ਵੀ ਇਹ ਮੰਨਣ ਨੂੰ ਤਿਆਰ ਨਹੀਂ ਲੱਗਦੇ, ਕਿਉਂਕਿ ਉਹ ਇੱਕ ਮੀਡੀਆ ਕਾਨਫਰੰਸ ਦੇ ਵਿੱਚ ਵਾਰ-ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ Punjab ਦਾ ਮੁੱਖ ਮੰਤਰੀ ਕਹਿੰਦੇ ਰਹੇ। ਦਰਅਸਲ ਅਕਾਲੀ ਦਲ ਨੇ ਆਪਣੇ ਕੋਰ ਕਮੇਟੀ ਮੈਂਬਰਾਂ ਦੀ ਨਿਯੁਕਤੀ ਕੀਤੀ ਹੈ ਅਤੇ ਇਸੇ ਦੌਰਾਨ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਜਿਹਾ ਕਿਹਾ।
ਅੱਜ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸਾਡੇ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੇ ਸਾਰੇ ਮੈਂਬਰ ਅਨਾਉਂਸ ਕੀਤੇ ਨੇ, ਉਹਦੇ ਚ 10 ਦਾ ਨਾਂ ਵੀ ਪਾਇਆ। ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ, ਗੁਰੂ ਅੱਗੇ ਅਰਦਾਸ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਹਾਂ। ਸੋ ਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮਿਹਰ ਕਰੇ, ਸਭ ਤੋਂ ਚੰਗੇ ਕੰਮ ਕਰਾਵੇ, ਵਧੀਆ ਕੰਮ ਕਰਾਵੇ। ਅਸੀਂ ਆਪਣੇ ਦੇਸ਼ ਦੇ ਲਈ, ਕੌਮ ਦੇ ਲਈ, ਸੂਬੇ ਦੇ ਲਈ ਵਧੀਆ ਕੰਮ ਕਰ ਸਕੀਏ। ਮੈਂ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ Punjab ਦਾ, ਸਾਹਿਬ Sukhbir Singh ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਔਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਜ਼ਿੰਮੇਵਾਰੀ ਨੂੰ ਨਿਭਾ ਸਕੀਏ।
ਸਰ, ਰਾਣਾ ਗੁਰਜੀਤ ਤੇ ਲਗਾਤਾਰ ਐਲੀਗੇਸ਼ਨ ਲੱਗ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਕ ਨਹੀਂ, ਇਹ ਐਲੀਗੇਸ਼ਨ ਤਾਂ ਬਹੁਤ ਨੇ, ਇਕੱਲੇ ਇਕੱਲੇ ਤੇ ਹੀ ਲੱਗ ਰਿਹਾ ਹੁਣ ਉਹਨਾਂ ਦੇ ਕਾਂਗਰਸ ਦੇ ਉੱਤੇ। ਦੇਖੋ, ਉਹਨਾਂ ਨੇ ਸਾਡਾ ਬਹੁਤ ਤਵਾ ਲਾਇਆ ਸੀ, ਰੇਤੇ ਬਜਰੀ ਦਾ ਸਭ ਤੋਂ ਬੜਾ ਤਵਾ ਲਾਇਆ ਸੀ, ਡਰੱਗ ਦਾ ਤਵਾ ਲਾਇਆ ਸੀ। ਅਸੀਂ ਕੋਸ਼ਿਸ਼ ਕੀਤੀ 10 ਸਾਲ ਦੇ ਵਿੱਚ ਕਿ ਜਿਹੜੀਆਂ ਸਾਡੀ ਸਰਕਾਰ ਦੀਆਂ ਜਾਂ Punjab ਦੇ ਵਿੱਚ ਘਾਟਾਂ ਨੇ, ਅਸੀਂ ਘਾਟਾਂ ਪੂਰੀਆਂ ਕਰੀਏ। ਬਿਜਲੀ ਦੀ ਸਭ ਤੋਂ ਵੱਡੀ ਗੱਲ ਸੀ, ਸਰਦਾਰ Sukhbir Singh ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਅਸੀਂ ਬਿਜਲੀ 24 ਘੰਟੇ ਕੇ ਦੇ ਰਹੇ, ਸਰਪਲਸ ਕਰਕੇ ਦੇਵਾਂਗੇ। ਔਰ ਉਹ ਬਿਜਲੀ ਕੀਤੀ ਹੈ। ਪਿਛਲੇ ਤਕਰੀਬਨ ਜੇ ਬਹੁਤੇ ਨਹੀਂ ਤਾਂ 45-50 ਸਾਲ ਰਾਜ ਕੀਤਾ ਕਾਂਗਰਸ ਨੇ, ਕਦੇ ਇੱਕ ਬਲਬ ਲਾਉਣ ਜੋਗੀ ਬਿਜਲੀ ਪੈਦਾ ਨਹੀਂ ਕੀਤੀ। ਜਿੰਨੇ ਵਾਰ ਵੀ ਕੋਈ ਥਰਮਲ ਪਲਾਂਟ ਲੱਗੇ ਨੇ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਵਕਤ ਲੱਗੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ Punjab ਦੀ ਰਹਿਨੁਮਾਈ ਦੇ ਵਿੱਚ ਲੱਗੇ ਨੇ। ਅੱਜ ਹੁਣ ਫੇਰ ਦੇਖ ਲਓ, ਹੁਣ ਫੇਰ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ, ਹਾਲਾਂਕਿ ਉਹੀ ਬਿਜਲੀ ਹੈ। ਅਸੀਂ 10 ਸਾਲ ਕਦੇ ਬਿਜਲੀ ਜਾਣ ਨਹੀਂ ਸੀ ਦਿੱਤੀ, ਅੱਜ ਕੱਟ ਲੱਗਣ ਲੱਗ ਗਏ। ਰੇਤੇ ਬਜਰੀ ਦੀ ਗੱਲ ਕਰਦੇ ਸੀ ਕਿ ਜੀ ਅਕਾਲੀ ਦਲ ਵਾਲੇ ਰੇਤਾ ਬਜਰੀ ਦਾ ਖਾ ਗਏ ਜੀ। ਸਾਡੇ ਟਾਈਮ ਦੇ ਵਿੱਚ 19 ਰੁਪਏ ਫੁੱਟ ਰੇਤਾ ਵਿਕਦਾ ਸੀ, ਅੱਜ ਉਹੀ ਰੇਤਾ ਤਕਰੀਬਨ ਤਕਰੀਬਨ 35 ਤੋਂ ਲੈ ਕੇ 40 ਰੁਪਏ ਫੁੱਟ ਤੱਕ ਹੋ ਗਿਆ, ਤਕਰੀਬਨ ਦੁੱਗਣਾ ਹੋ ਗਿਆ।
ਤੇ ਇਸੇ ਤਰ੍ਹਾਂ ਬਜਰੀ ਦੀ ਗੱਲ ਲੈ ਲਈਏ, ਜੇ ਠੇਕਿਆਂ ਦੀ ਗੱਲ ਲੈ ਲਈਏ, ਠੇਕੇ ਵੀ ਇੱਕੋ ਬੰਦੇ ਨੂੰ ਅਨਾਉਂਸ ਹੋਏ ਨੇ ਔਰ ਤਕਰੀਬਨ ਤਕਰੀਬਨ ਸ਼ਰਾਬ ਦੁੱਗਣੀ ਮਹਿੰਗੀ ਕਰਤੀ। ਇੱਕ ਚੀਜ਼ ਜੇ ਗੱਲਾਂ ਗਿਣਨਾਂ ਦੀ ਗਿਣਤੀ ਕਰਨ ਲੱਗ ਜਾਈਏ, ਕਈ ਵਾਰ ਸਾਨੂੰ ਤੁਸੀਂ ਵੀ ਸਵਾਲ ਕਰਦੇ ਹੋ ਕਿ ਕੀ ਕਾਰਨ ਹੋਇਆ ਕਾਂਗਰਸ ਨੂੰ ਇੰਨੀਆਂ ਸੀਟਾਂ ਆ ਗਈਆਂ, ਸਾਡੀ ਸੀਟਾਂ ਘੱਟ ਆਈਆਂ। ਪਰ ਉਹਨਾਂ ਨੇ ਸਬਜ਼ ਬਾਗ ਇਹੋ ਜਿਹੇ ਦਿਖਾਏ ਜਿਹਦੇ ਉੱਤੇ ਹਰ ਬੰਦੇ ਦਾ ਮਨ ਡੋਲ ਜਾਂਦਾ। ਸਾਡਾ ਵੀ ਸ਼ਾਇਦ ਹੋਵੇ, ਸਾਡੇ ਮਨ ਡੋਲਦਾ, ਮੇਰਾ ਮੁੰਡਾ ਬਰਾਬਰ ਦਾ ਬੈਠਾ ਹੋਵੇ ਤੇ ਉਹਨੂੰ ਬੰਦਾ ਕਹੇ ਵੀ ਤੇਰੇ ਮੁੰਡੇ ਨੂੰ ਸਰਕਾਰੀ ਨੌਕਰੀ ਦੇ ਦਿੰਦੇ ਆ, ਤੇ ਇੱਕ ਮਿੰਟ ਦੇ ਵਿੱਚ ਬੰਦੇ ਦਾ ਮਨ ਡੋਲ। ਮੇਰੇ ਸਿਰ 5 ਲੱਖ ਰੁਪਇਆ ਕਰਜ਼ਾ ਹੋਵੇ, ਮੈਨੂੰ ਅਗਲਾ ਕਹੇ ਵੀ ਤੇਰਾ ਕਰਜ਼ਾ ਚਾਹੇ ਕੋਆਪਰੇਟਿਵ ਬੈਂਕ ਦਾ, ਚਾਹੇ ਤੇਰਾ ਕਮਰਸ਼ੀਅਲ ਬੈਂਕ ਦਾ, ਚਾਹੇ ਤੇਰਾ ਆੜ੍ਹਤੀ ਦਾ, ਤੇਰਾ ਅਸੀਂ ਮਾਫ ਕਰ ਦਿੰਦੇ ਹਾਂ। ਤੇ ਮੇਰਾ ਮਨ ਵੀ ਕਰੂਗਾ ਵੀ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ। ਜਿਹੜੀ ਪੈਨਸ਼ਨ ਕਦੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ 250 ਰੁਪਏ ਦਿੰਦੇ ਸੀ, ਉਹਨੇ ਕਿਹਾ ਮੈਂ 500 ਕਰੂੰਗਾ, 500 ਕੀਤੀ। ਇਹਨਾਂ ਨੇ ਕਿਹਾ 2000 ਰੁਪਏ ਪੈਨਸ਼ਨ ਕਰਾਂਗੇ। ਦੇਖੋ 2000 ਰੁਪਏ ਪੈਨਸ਼ਨ ਬੜੀ ਵੱਡੀ ਗੱਲ ਸੀ ਤੇ ਉਹ ਵੀ ਅੱਜ ਵਿੱਚ ਵਿਚਾਲੇ ਲਟਕ ਰਹੇ। ਸੋ ਗੱਲਾਂ ਤੇ ਲਾਲਚ ਸਾਡੇ ਨੌਜਵਾਨ ਬੱਚਿਆਂ ਨੂੰ ਕਿ ਤੁਹਾਨੂੰ ਅਸੀਂ ਟੈਲੀਫੋਨ ਦੇਵਾਂਗੇ, ਸੋ ਇਦਾਂ ਦੇ ਲਾਲਚ ਦਿੱਤੇ। ਫਿਰ ਇੱਥੇ ਨਹੀਂ ਫਾਰਮ ਭਰੇ ਗਏ, ਟੈਲੀਫੋਨ ਕਰਕੇ ਪੁੱਛਿਆ ਗਿਆ ਕਿ ਵੀ ਤੁਹਾਡਾ ਕੰਮ ਤਾਂ ਅਸੀਂ ਕਰਤਾ, ਸਾਨੂੰ ਕੀ ਗਰੰਟੀ ਹੈ? ਸੋ ਹੁਣ ਤਾਂ ਇਹਨਾਂ ਦੀ ਇਹੀ ਜਵਾਬਦੇਹੀ ਹੈ। ਦੇਖੋ ਅੱਜ ਤੱਕ ਅਸੀਂ ਬੋਲੇ ਨਹੀਂ ਬਿਲਕੁਲ ਹੀ, ਅਸੀਂ ਕਹਿੰਦੇ ਸੀ ਇਹਨਾਂ ਨੂੰ ਟਾਈਮ ਦਈਏ। ਹੁਣ ਆਲਮੋਸਟ ਤਕਰੀਬਨ ਤਕਰੀਬਨ 2.5-3 ਮਹੀਨੇ ਹੋ ਗਏ, ਪਰ ਕੋਈ ਵੀ ਪ੍ਰਾਪਤੀ ਨਹੀਂ ਹੋਈ ਸਿਵਾਏ ਇਸ ਗੱਲ ਤੋਂ ਕਿ ਜੀ ਆਹ ਖੱਡਾਂ ਲੈ ਲਈਆਂ, ਆਹ ਫਲਾਣੇ ਥਾਂ ਸੱਟਾ ਲਾਉਣ ਲੱਗੇ, ਆਹ ਫਲਾਣੇ ਥਾਂ ਫਲਾਣਾ ਗਏ ਤੇ ਅਕਾਲੀਆਂ ਦੇ ਤੇ ਕੇਸ ਰਜਿਸਟਰ ਕਰ ਦਿਓ। ਤੇ ਇਹੀਆਂ ਜਿਹੀਆਂ ਗੱਲਾਂ ਜਿਹੜੀਆਂ ਕਰਦੀਆਂ ਨੇ, ਇਹ ਲੰਮੀਆਂ ਪ੍ਰੋਲੋਂਗ ਨਹੀਂ ਕਰਦੀਆਂ ਹੁੰਦੀਆਂ ਕਦੇ ਵੀ। ਹਮੇਸ਼ਾ ਰਾਜ ਉਹੀ ਚੱਲਦਾ ਹੈ ਜਿਹੜਾ ਤੁਸੀਂ ਆਰਾਮ ਨਾਲ ਸਮੂਥਲੀ ਚਲਾਓ, ਜਸਟਿਸ ਦੇਣ ਦੀ ਕੋਸ਼ਿਸ਼ ਕਰੋ।
ਕੱਲ੍ਹ ਨਵਜੋਤ ਸਿੱਧੂ ਨੇ ਪਟਿਆਲੇ ਆਏ ਸੀ ਅਕਾਲੀ ਦਲ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਅਕਾਲੀ ਦਲ ਨੇ ਵਿਰਾਸਤ ਖਾਲਸਾ ਬਣਾਈ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਸਰਾਵਾਂ ਜਾਂ ਜੋ ਕੁਝ ਤੁਸੀਂ ਕੰਮ ਕਰਿਆ, ਕਹਿੰਦਾ ਉਹ ਚਿੱਟਾ ਹਾਥੀ ਬਣ ਕੇ ਰਹਿ ਗਏ, ਨਾ ਕੋਈ ਉਹਨਾਂ ਨੂੰ ਆਮਦਨ ਹੋਈ ਹੈ, ਨਾ ਕੁਝ ਹੋਇਆ ਹੈ।
ਕੋਈ ਇਨਕਮ ਸੋਰਸ ਨਹੀਂ ਹੈਗਾ ਜੀ Punjab ਸਰਕਾਰ ਦਾ ਉਹਦੇ ਲਈ।
ਕੀ ਇਹ ਚੀਜ਼ਾਂ ਜਿਹੜੀ ਇਹ ਚੀਜ਼ਾਂ ਨੇ ਕੀ ਅਸੀਂ ਆਮਦਨੀ ਖਾਤਰ ਬਣਾਉਂਦੇ ਹਾਂ?
ਚਿੱਟੇ ਹਾਥੀ ਬਣਦੇ ਜੀ ਉਹਨਾਂ ਨੇ।
ਬਾਬਾ ਬੰਦਾ Singh ਬਹਾਦਰ ਦੀ ਯਾਦਗਾਰ ਬਣਾਈ ਹੈ, ਜਿਹਨੇ ਪਹਿਲੇ ਆਜ਼ਾਦੀ ਸਾਨੂੰ ਲੈ ਕੇ ਦਿੱਤੀ ਹੈ, ਖਾਲਸਾ ਆਜ਼ਾਦ ਲੈ ਕੇ ਦਿੱਤਾ। ਉੱਥੋਂ ਅਸੀਂ ਕਹਾਂਗੇ ਕਿ ਉਹਦੀ ਯਾਦਗਾਰ ਬਣਾਈ ਹੈ ਸਾਨੂੰ ਆਮਦਨ ਹੋਵੇ। ਵਿਰਾਸਤ ਖਾਲਸਾ ਬਣਾਇਆ ਹੈ, ਕਿੱਡੀਆਂ ਕਿੱਡੀਆਂ ਕੁਰਬਾਨੀਆਂ, ਮੇਰਾ ਖਿਆਲ ਹੈ ਵੀ ਦੁਨੀਆ ਦੇ ਵਿੱਚ ਐਡੀ ਵੱਡੀ ਕੁਰਬਾਨੀ ਨਹੀਂ ਮਿਲਦੀ ਜਿੱਡੀ ਸਾਡੀ ਕੌਮ ਦੇ ਵਿੱਚ ਕੁਰਬਾਨੀਆਂ ਨੇ। ਅੱਜ ਅਸੀਂ ਉਹਨਾਂ ਤੋਂ ਆਮਦਨ ਭਾਲਾਂਗੇ, ਸਾਨੂੰ ਇਹ ਆਮਦਨ ਕਰਕੇ ਦੇਣ। ਸ਼੍ਰੀ ਦਰਬਾਰ ਸਾਹਿਬ ਦਾ ਕੰਮ ਹੋਇਆ ਤੇ ਅਸੀਂ ਉੱਥੇ ਕਹਾਂਗੇ ਸਾਨੂੰ ਆਮਦਨ ਹੋਵੇ। ਭਗਵਾਨ ਵਾਲਮੀਕੀ ਜੀ ਦਾ ਮੰਦਿਰ ਕਿੱਡਾ ਬੜਾ ਬਣਾਇਆ, ਕਿੱਡੀ ਬੜੀ ਸਰਾਂ ਬਣਾਈ ਹੈ, ਇਹ ਅਸੀਂ ਆਮਦਨ ਦੇ ਲਈ ਨਹੀਂ ਬਣਾਈ। ਗੁਰੂ ਰਵਿਦਾਸ ਜੀ ਦਾ ਯਾਦਗਾਰ ਕਿੱਡੀ ਬੜੀ ਬਣਾਈ ਹੈ। ਘੱਲੂਘਾਰਾ, ਵੱਡਾ ਘੱਲੂਘਾਰਾ, 35,000 ਸਿੱਖ ਸਾਡਾ ਇੱਕ ਦਿਨ ਚ ਮਾਰਤਾ ਸੀ। ਕੀ ਉਹਨਾਂ ਦੀ ਯਾਦਗਾਰ ਤੇ ਅਸੀਂ ਬਣਾਈਏ ਕਿ ਸਾਨੂੰ ਆਮਦਨ ਹੋਵੇ?
ਜੰਗੇ ਆਜ਼ਾਦੀ।
ਜੰਗੇ ਆਜ਼ਾਦੀ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਕਿੰਨਾ ਸੋਹਣਾ ਸਿੱਧੂ ਸਾਹਿਬ ਗਏ ਸੀ ਉੱਥੇ, ਸਿੱਧੂ ਸਾਹਿਬ ਨੇ ਕੀ ਕਿਹਾ ਸੀ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੰਨੀ ਵਧੀਆ ਚੀਜ਼ ਦੇਖ ਰਿਹਾ।
ਇਹਨਾਂ ਸਾਰਿਆਂ ਨੂੰ ਚਿੱਟਾ ਹਾਥੀ ਦੱਸ ਰਹੇ ਆ ਜੀ।
ਤੇ ਉਹ ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ ਵੀ ਜੇ ਇਹਨਾਂ ਨੂੰ ਵੀ ਚਿੱਟਾ ਹਾਥੀ ਦੱਸਦੇ ਨੇ, ਫਿਰ ਸਾਡਾ ਇੱਥੇ ਰਹਿਣ ਲਈ ਕੋਈ ਹੱਕ ਨਹੀਂ ਹੈ। ਜਿਹੜੀਆਂ ਚੀਜ਼ਾਂ ਜਿਹੜੇ ਕੌਮ ਦੀ ਆਜ਼ਾਦੀ ਦੇ ਲਈ, ਸਾਡੇ ਲਈ ਜਿਹੜੇ ਲੋਕਾਂ ਨੇ ਕੁਰਬਾਨੀਆਂ ਕਰਤੀਆਂ, ਉਹਨਾਂ ਦੀ ਜਾਨ ਤੋਂ ਵੀ ਉੱਪਰ ਹੀ ਗੱਲਾਂ ਨੇ ਸਾਡੀਆਂ, ਅਸੀਂ ਇਹ ਗੱਲਾਂ ਕਰਦੇ ਹਾਂ। ਸੋ ਇਹ ਛੋਟੀਆਂ ਗੱਲਾਂ ਨੇ, ਕਦੇ ਨਹੀਂ ਕਰਨੀਆਂ ਚਾਹੀਦੀਆਂ। ਇਹਨਾਂ ਨੂੰ ਚੰਗੀ ਗੱਲ ਕਰਨੀ ਚਾਹੀਦੀ ਹੈ, ਪ੍ਰਸ਼ੰਸਾ ਕਰਨੀ ਚਾਹੀਦੀ ਹੈ ਕਿ ਇਹ ਚੀਜ਼ਾਂ ਵਧੀਆ ਬਣਾਈਆਂ ਨੇ, ਅਸੀਂ ਇਹਨਾਂ ਨੂੰ ਹੋਰ ਵੀ ਅੱਗੇ ਲੈ ਕੇ ਜਾਵਾਂਗੇ। ਇਹ ਡਿਊਟੀ ਬਣਦੀ ਹੈ ਉਹਨਾਂ ਦੀ ਕਹਿਣਾ। Thank you ਬੇਟੇ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web TV।
Audio Jungle.